ਇਹ ਪੰਜਾਬ ਦੇ ਹਾਲਾਤ ਨਹੀਂ ਇੱਕ ਨਹੀਂ ਖਾਦਾ
ਪਰੀ ਇੱਕ ਪਰਾਗਾ ਖਾਦਾ ਇਹਨੇ ਅ- ਅ- ਕਿੰਨੇ
ਜਾਂ ਇੱਕ ਨਹੀਂ ਜ਼ਿਆਦਾ
ਜਿਆਦੇ ਖਾਦੇ ਆ
ਪਰਾਗੇ ਖਾਦੇ ਆ
ਖਾਦੇ ਲੱਗਦੇ।
ਪ੍ਰੈਗਾ ਦਾ ਮੈਨੂੰ ਪਤਾ ਇੱਕ ਖਾ ਕੀ ਹੁੰਦਾ ਤੇ ਦੋ ਖਾ ਕੀ ਹੁੰਦਾ
ਕਿੰਨੇ ਇੱਕ ਮਿੰਟ ਕਿੰਨੇ ਪਰਾਗੇ ਖਾਦੇ ਪੁੱਤ
ਦੋ
ਕਿੱਦਾਂ ਕਿੰਨੇ ਪ੍ਰੈਗੇ ਖਾਦੇ ਆ
ਦੋ ਪਰਾਗੇ ਖਾਦੇ ਆ ਦੋ ਆ ਬੇਟਾ ਇੱਕ ਮਿੰਟ ਬਈ ਕਿੱਥੋਂ ਲੈ ਕੇ ਆਈ ਪੁੱਤ ਪਰਾਗਾ ਲੈ ਕਿੱਥੋਂ ਤੂੰ
ਬੈ ਆ ਰੋਟੀ ਖਾਣੀ ਪਾਸੇ ਕਰ ਲੈ ਕੋਈ ਨਹੀਂ
ਆ ਰੋਟੀ ਰੱਖ ਦੇ
ਉਹ ਪਰਾਗਾ ਲੈ ਕਿੱਥੋਂ ਤੂੰ ਇਹ ਦੱਸ
ਹੌਸਲੇ ਨਾਲ ਗੱਲ ਕਰ ਲੈ ਹੌਸਲੇ
ਗੱਲ ਹੁੰਦੀ ਨਹੀਂ ਹੌਸਲੇ ਨਾਲ
ਕਿੱਥੋਂ ਲੈ ਆ ਮੈਨੂੰ ਦੱਸ ਆਪਾਂ ਫੜ ਗਏ ਉਹਨੂੰ ਕਿੱਥੋਂ ਲੈ ਆ ਕਿੱਥੋਂ ਲੈ ਪਰਾਗਾ ਕਿੱਥੋਂ ਲੈ ਕੇ ਆਈ ਆ ਕਿਹੜੀ ਦੁਕਾਨ ਤੋਂ ਨਾਮ ਦੱਸ ਇੱਕ ਮਿੰਟ ਕੀ ਦਾ ਕੀ ਨਾਮ ਉਹਦਾ
ਮਹੱਲਾ ਸ਼ਹਿਰ ਕਿਸੇ ਦੇ ਘਰ ਤੋਂ
ਕੀ ਨਾਮ ਆ
ਸ਼ਹਿਰ ਤੋਂ ਲਿਆਈ ਆ ਮਹੱਲੇ ਤੋਂ ਲਿਆਈ ਆ ਘਰ ਤੋਂ ਲਿਆਈ ਆ
ਕੀ ਕੀ ਨਾਮ ਕੀ ਹੈ ਇਹ ਇਹਨੂੰ ਨਾ ਕੁਰਸੀ ਲੈ ਕੇ ਆਓ, ਕੁਰਸੀ ਤੇ ਭਾਈਏ ਪਹਿਲਾਂ ਆ ਵੇ ਲੋ ਲੋਕੋ ਇਧਰ ਕਰਿਓ ਆ ਲੋਕੋ ਆ ਵੇ ਲੋ ਆ ਕੋਟ ਇੱਥੇ ਖਾਂ ਅੱਜ ਅਸੀਂ ਰੈਲੀ ਕਰਨ ਆਏ ਸੀਗੇ ਠੀਕ ਆ ਤੇ ਦੁਬਾਰਾ ਕਰਾਂਗੇ ਤੇ ਆ ਜਿਹੜੇ ਕਹਿੰਦੇ ਆ
ਕੁਰਸੀ ਤੇ ਨਹੀਂ ਨਾ ਬਹਿਣਾ ਅੱਗੇ ਭਾਵੇਂ ਕੁਰਸੀ ਤੇ ਬਹਿੰਦੇ ਨਹੀਂ
ਆ ਸਾਡੀ ਸ਼ੁਰੂਆਤ ਸਾਡੀ ਸ਼ੁਰੂਆਤ ਇੱਥੋਂ ਹੋ ਗਈ ਸਾਡੀ ਸ਼ੁਰੂਆਤ ਹੀ ਉਹ ਵੀ ਸ਼ੁਰੂਆਤ ਹੋ ਗਈ ਸਾਡੀ ਜਨਾਨੀ ਤੋਂ ਵੀ ਲੇਡੀਜ਼ ਤੋਂ ਸ਼ੁਰੂਆਤ ਹੋ ਗਈ
ਨਾ ਸਰਕਾਰ ਝਾੜੂ ਦੀ ਆ ਕੁੜੀ ਵੇ ਲੋ ਪ੍ਰੈਗਾ ਆ ਪ੍ਰੈਗਾ ਦੋ ਪ੍ਰੈਗਾ ਇਹਨੇ ਆਪ ਦੱਸੀ ਜਾਂਦੀ ਆ
ਨਾ ਚਿੱਟਾ ਵੀ ਪੀਤਾ ਹੋਏ ਨਾ ਘੱਟ ਤੋਂ ਘੱਟ
ਸਾਡੇ ਇਹਨੇ ਪਤਾ ਨਹੀਂ ਕੀ ਕੀ
ਇਹਨੇ ਦੋ
ਇਹਨੂੰ ਬਿਠਾਇਓ ਮਾੜਾ ਸਹੀ ਕਰਕੇ।
ਖਾਧਾ
ਸਿੱਧਾ ਕਰਕੇ ਬਹੋ।
ਇਹਨਾਂ ਦਾ ਦੋ ਪ੍ਰੈਗਾ ਖਾਦੇ ਆ ਦੋ ਪ੍ਰੈਗਾ ਠੀਕ ਆ ਤੇ ਹੁਣ ਦੱਸੋ ਇਹਦਾ ਕੀ ਕਰੀਏ
ਕੋਈ ਬੈਠਾ ਹੀ ਨਹੀਂ ਜਾਂਦਾ। ਪਾਣੀ ਪੀ ਪਹਿਲਾਂ।
ਜਿੰਦੇ ਦਾ
ਰੋਟੀ।
ਲੈ ਪਾਣੀ ਪਾਣੀ ਪੀ
ਕੋਟੀ ਰੋਟੀ ਨਹੀਂ ਖਾ ਖਾਧੀ ਜਾ ਰਹੀ ਉਹ ਉਹ ਕੀ ਕਰੂ
ਕਿੰਨੀ ਉਮਰ?
ਰੋਜ਼ ਕਰਦੀ ਆ ਨਵਾਂ ਕੰਮ ਇਹਦਾ
ਹਾਂ ਜਿੰਦੇ ਦਾ ਰੋਟੀ ਨਹੀਂ ਖਾਧੀ ਜਾ ਰਹੀ ਤੇ ਹਾਲਾਤ ਆ ਕੋਈ ਪੰਜਾਬ ਦੇ
ਆ ਪਾਣੀ ਪੀ ਇੱਕ ਮਿੰਟ ਬਈ ਬੋਲੀ ਨਾ ਹੁਣ ਇੱਕ ਮਿੰਟ ਬਾਈ ਇਹ ਮੈਨੂੰ ਐ ਦੱਸ ਤੂੰ ਕਿਹੜੀ ਮੈਡੀਕਲ ਸਟੋਰ ਤੋਂ ਲੈ ਕੇ ਆਈ ਹੈ ਪ੍ਰੈਗਾ
ਐਵੇਂ ਨੀ ਪਾਣੀ ਦੀ ਪੈਣਾ
ਘਰ ਤੋਂ ਗਲੀ ਤੋਂ ਪੁੱਛ
ਹੈ
ਦੱਸ ਦੇ ਦੱਸ ਦੇ ਦੱਸ ਦੇ ਦੱਸ ਦੇ।
ਬਰਕੀ ਲਗਾ ਲੈਣ ਤੋਂ ਬਰਕੀ
ਪਾਣੀ ਪਾਣੀ ਪਿਆ ਦਾ ਉਹਨੂੰ।
ਕੀ ਨਾਮ ਕੀ ਹੈ ਉਹਦਾ ਮੈਡੀਕਲ ਸਟੋਰ ਦਾ ਕੀ ਨਾਮ ਆ
ਪਾਣੀ ਪਿਆਓ।
ਬੁਰਕੀ ਖਾ ਲਾ ਬੁਰਕੀ ਖਾ ਲਾ
ਇੱਕ ਮਿੰਟ ਬਾਈ ਇੱਕ ਮਿੰਟ ਕੀ ਨਾਮ ਆ ਉਹਦਾ ਮੈਡੀਕਲ ਸਟੋਰ ਦਾ ਨਾਮ ਦੱਸੀ ਮਾੜਾ ਜਿਹਾ ਕੀ ਨਾਮ ਆ ਇਹਨੂੰ ਬਾਈ ਦਾਖਲ ਕਰਾਈਏ ਆਪਾਂ ਹਨਾ
ਨਾ ਨੀ ਨੂੰ ਪਤਾ
ਹੂੰ।
ਇਹਨੂੰ ਐਡਮਿਟ ਕਰਾਈਏ ਸਿਵਲ ਹਸਪਤਾਲ
ਇਹ ਰੋਜ਼ਾਨਾ
ਉਹ ਤੇ ਤੇ ਛੱਡ ਕੇ ਵੀ ਆਇਆ ਹੁਣ ਫਿਰ ਛੱਡਤਾ ਹਸਪਤਾਲ ਛੱਡ ਕੇ ਵੀ ਆਇਆ
ਆ ਵੇਖ ਲਓ ਆ ਸਿਵਲ ਇੱਥੇ ਅ, ਕਰਿਓ ਉੱਧਰ ਕੈਮਰੇ ਮੂਹਰੇ ਦੱਸੋ ਆ ਸਿਵਲ ਹਸਪਤਾਲ ਚ ਇਹਨੂੰ ਛੱਡ ਕੇ ਆਏ
ਆ ਛੱਡ ਕੇ ਵੀ ਆਇਆ ਛੱਡ ਕੇ ਵੀ ਆਇਆ
ਤੇ
ਸਰਕਾਰੀ ਚ
ਫਿਰ
ਹਰ ਰੋਜ਼ ਹੀ ਹਰ ਰੋਜ਼ ਹੀ ਖਾਂਦੇ।
ਉਹ ਉਹ ਉਹਨਾਂ ਨੇ ਇਹਨੂੰ ਛੱਡਤਾ ਉਹਨਾਂ ਨੇ ਇਹਨੂੰ ਛੱਡਤਾ ਸਿਵਲ ਹਸਪਤਾਲ ਵਾਲਿਆਂ ਨੇ
ਹਰ ਰੋਜ਼ ਦਾ ਹੀ ਕੰਮ ਇਹਦਾ ਹੈ। ਹਰ ਰੋਜ਼ ਦਾ ਹੀ ਕੰਮ ਹੈ
ਇਹ ਗੁਰੂ ਘਰ ਹੈ ਤੇ ਕੋਈ
ਬੜਾ।
ਇੱਕ ਮਿੰਟ ਬਾਪੇ ਜੀ ਤੋਂ ਬਾਅਦ ਚ ਬਿਆਨ ਬਾਪ- ਇਹ ਇਹ ਵੇਖੋ ਤੁਸੀਂ ਦੋ ਕੈਪਸੂਲ ਖਾ ਕੇ ਇਹਦਾ ਹਾਲ ਵੇਖੋ ਕੀ ਪ੍ਰੈਗਾ ਦਾ ਕੋਟ ਇਸੇ ਖਾ
ਦੋ ਨਹੀਂ ਹੋ ਸਕਦੇ ਹੋ ਸਕਦਾ ਜ਼ਿਆਦਾ ਕੁਝ ਖਾਧਾ
ਆਇਨ ਆਇਨ ਬਤਾ
ਜ਼ਿਆਦਾ
ਹੋਵੇ
ਬੜਾ ਇਹਨੂੰ ਆਖਿਆ ਬਾਜਾ ਬਾਜਾ ਨਹੀਂ ਬਾਈ
ਖਾਦੇ ਹੋ ਇਹਦੇ ਇਹਨੂੰ ਇਹ ਕੁੜੀ ਹੈ 18 ਤੋਂ 19 ਸਾਲ ਦੀ ਕੁੜੀ ਕੁੜੀ ਤੈਨੂੰ ਲਾਇਆ ਕਿਹਨੇ ਪ੍ਰੈਗਾ ਖਾਣਾ ਹੈ ਮੇਰੀ ਗੱਲ ਸੁਣ ਤੂੰ ਐਂ ਕਰ ਬਾਈ ਕੁਰਸੀ ਲਿਆ ਮੈਨੂੰ ਨਾਮ ਦੱਸੀ ਮੈਡੀਕਲ ਸਟੋਰ ਦਾ ਕੀ ਹੈ ਨਾਮ ਕੀ ਹੈ ਮੈਡੀਕਲ ਸਟੋਰ ਦਾ
ਭਾਊ ਨੀ ਸਾਰੇ ਬੈਠੇ
ਇਹਨੂੰ ਉੱਥੇ ਲੈ ਲਓ ਯਾਰ
ਹੈ ਕੀ ਨਾਮ ਹੈ ਇੱਕ ਕੀ ਨਾਮ ਹੈ ਹੈ ਨਾਮ ਦੱਸ ਕੀ ਹੈ ਬਟ ਨਾਮ ਕੀ ਉਹਦਾ ਜਿੱਥੋਂ ਲੈ ਕੇ ਆਈ ਪੁੱਤ
ਇਹਨੂੰ ਭਾਉ ਪਹਿਲਾਂ ਨਾਲ ਤੇ ਟਾਈਮ ਲੱਗ ਗਿਆ 5 ਮਿੰਟ ਲੱਗਦੇ ਹੁੰਦੇ ਬਹਿਣ ਤੱਕ ਜਿਹੜੇ ਪ੍ਰੈਗ ਵਾਲਾ 5 ਮਿੰਟ ਲਾ ਦਿੰਦਾ ਬਹਿਣ ਤੇ ਉਹ ਇਹਨੂੰ ਅਜੇ ਤਾਂ ਪਹਿਲਾਂ ਭਾਉ ਇਹਨੂੰ ਚੰਗੀ ਤਰ੍ਹਾਂ
ਹੈ ਨਾਮ ਉਹ ਧਿਆਨ ਨਾਲ
ਬੜੇ ਪਾਣੀ ਫੜੋ
ਇਹਨੂੰ ਭਾਉ ਮਾੜਾ ਜਿਹਾ ਖੜੀ ਹੋ ਕੁੜੀ
ਆ ਵੇਖ ਲੋ ਆ ਲੋਕੋ ਆ ਹਾਲ ਵੇਖ ਲੋ ਆ ਵੇਖੋ
ਖੜੀ ਹੋ
ਹਾਂ।
ਇੱਧਰ ਹੁਣ ਇੱਧਰ ਉਹ ਪੁੱਤ ਆ ਵੇਖੋ ਇੱਧਰ ਹਾਲ ਤੂੰ ਕਿਹੜੇ ਮੈਡੀਕਲ ਸਟੋਰ ਤੋਂ ਪ੍ਰੈਗਾ ਲੈ ਕੇ ਆਈ ਸੀ ਮੈਨੂੰ ਇਹ ਨਾ ਦੱਸ ਦੇ ਬਸ ਉਹ ਤੇ ਦਵਾਈ ਦਵਾਵਾਂਗੇ ਕਿ ਕਿੱਥੋਂ ਲੈ ਕੇ ਆਈ ਦੱਸ ਦੱਸੀ ਮੈਂ ਕਿੱਥੋਂ ਲੈ ਕੇ ਆਈ ਆ ਕੀ ਕੀ ਨਾਮ ਆ ਉਹਦਾ ਨਾਮ ਦੱਸ ਕੀ ਹੈ ਹਾਂ ਕੀ ਨਾਮ ਆ
ਜੀਰਾ ਰੋਡ ਤੋਂ ਤੇ।
ਮਹੂ ਰੋਡ ਤੋਂ।
ਜੀਰਾ ਰੋਡ ਕੇ ਮਖੂ ਰੋਡ?
ਪਾਣੀ ਪੀ ਲੈਂਦੇ ਕੋਈ ਨਹੀਂ।
ਕੀ ਕੀ ਨਾਮ ਕੀ ਉਹਦਾ?
ਸਿੱਧਾ ਹੋ ਕੇ ਪੀ, ਸਿੱਧੀ ਹੋ ਕੇ ਪਾਣੀ ਪੀ, ਸਿੱਧੀ ਹੋ ਕੇ।
ਦੁਕਾਨ ਦਿਖਾ ਦੇਗੀ? ਦੁਕਾਨ ਦਿਖਾ ਦੇਗੀ ਹੁਣ
ਸਿੱਧਾ ਖੜਿਆ ਹੀ ਨਹੀਂ ਜਾਂਦਾ ਉਹਦੇ ਤੋਂ, ਲੱਤਾਂ ਹੀ ਨਹੀਂ ਭਾਰ ਝੱਲਦੀਆਂ।
ਨਾਮ ਬੋਲ, ਨਾਮ ਬੋਲ, ਕੀ ਉਹਦਾ ਪੁੱਤ ਨਾਮ ਕੀ ਹੈ? ਨਾਮ ਬੋਲੀ ਪੁੱਤ, ਕੀ ਨਾਮ ਆ? ਪਾਣੀ ਪੀ- ਕੀ ਨਾਮ ਕੀ ਉਹਦਾ? ਹੁਣ ਇਹ ਨਾਲ ਹੀ ਵਿਚਾਰੀ ਬੋਲਦੀ ਪਈ ਜੇ ਨਾ ਬੋਲਦੇ ਨਾ ਮੈਡੀਕਲ ਸਟੋਰ
ਕੰਬੀ ਜਾਂਦੀ ਮਾਰੀ ਨਾ ਯਾਰ
ਬੋਲਿਆ ਜਾਊਗਾ ਤਾਂ ਹੀ ਆ
ਵਾਲੇ ਦਾ
ਬੋਲੇਗੀ
ਬੋਲੇਗੀ
ਤੇ ਮੈਂ ਉਹ ਮੈਡੀਕਲ ਸਟੋਰ ਵਾਲੇ ਦਾ ਹੁਣੇ ਮੈਂ ਦਾ ਜਲੂਸ ਕੱਢਦਾ ਆਵੇ।
ਬੋਲੇ ਸਾਰਾ
ਇੰਨੇ ਇੰਨੇ ਤੂੰ ਨਿੱਕੀਆਂ ਨਿੱਕੀਆਂ ਕੁੜੀਆਂ ਨੂੰ ਪ੍ਰੈਗਾ ਦੇਈ ਜਾਂਦਾ ਤੈਨੂੰ ਸ਼ਰਮ ਨਹੀਂ ਆਉਂਦੀ ਓਏ ਕੀ ਨਾਮ ਆ?
ਜੇ ਯਾਰ ਉਹ ਪ- ਨਾਲ ਜਾਣ ਇਹਨਾਂ ਜਾਣਾ ਨਹੀਂ ਉਥੇ।
ਦੋ ਖਾਦੇ ਆ ਦੋ ਖਾਤੇ ਕੀ ਨਾਮ ਕੀ ਪਤਾ ਦਾ ਮੈਡੀਕਲ ਸਟੋਰ ਵਾਲੇ ਦਾ ਨਾਮ ਕੀ ਹੈ?
ਇਹਨਾਂ ਨੂੰ ਕੀ ਸਮਝਣਾ ਜਿਹੜੇ ਲੈਂਦੇ ਨੇ ਇਹਨਾਂ ਨੂੰ ਕੀ ਸਮਝਦੇ ਜਿਹੜਾ ਲੈਂਦੇ ਨੇ ਉੱਥੇ ਜਾਣਾ
ਨਾਮ ਦੱਸ ਇਸ ਤੋਂ ਮੋਢੇ ਤੋਂ ਆ ਕੇ
ਆਪਾਂ ਨੂੰ ਪਤਾ ਹੈ
ਆ ਵੇ ਲੋ ਆ ਲੈ ਲਓ ਪੰਜਾਬ ਆ ਪੰਜਾਬ ਆ ਜਿਹੜੀ ਝਾੜੂ ਦੀ ਸਰਕਾਰ ਹੈ ਤੋਂ ਕਰਦੇ ਆ ਝਾੜੂ ਸਰਕਾਰ ਜਿਹੜੀ ਦਾਅਵੇ ਕਰਦੀ ਨਾ ਵੱਡੇ ਵੱਡੇ ਫਲੈਕਸ ਲਾ ਕੇ ਤੇ ਪ- ਪੁਲਿਸ, punjab police ਮੂਰਖ ਮੂਰਖ ਬਣਾਉਂਦੀ।
ਬਹਿ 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 ਜਾ ਬਹਿ ਜਾ
ਸਾਂਝ ਪ੍ਰੋਗਰਾਮ ਚੱਲ ਰਹੇ ਆ ਆ ਚੱਲ ਰਹੇ ਤੁਹਾਡੇ ਸਾਂਝ। ਆ ਵੇਖ ਲਓ, ਆ ਹਾਲ ਆ ਤੁਹਾਡੇ ਪੁਲਿਸ ਦਾ ਤੇ ਪ੍ਰਸ਼ਾਸਨ ਦਾ, ਸਰਕਾਰ ਦਾ ਆ ਕੁੜੀਆਂ ਨੂੰ ਮਾਰਨ ਤੇ ਹੋ ਗਏ ਹੁਣ ਇਹ।
ਇਹ ਆ ਦੇਖ, punjab police ਵਾਲੇ ਜਾ ਕੇ ਕੈਂਪ ਲਾਉਂਦੇ ਆ ਸਕੂਲਾਂ 'ਚ, ਕੈਂਪ ਲਾਉਂਦੇ ਪਿੰਡਾਂ 'ਚ ਜਾ ਕੇ, ਜਿੱਥੇ ਲੋਕ ਪਹਿਲਾਂ ਹੀ ਪੜ੍ਹੇ ਲਿਖੇ ਆ, ਉਹਨਾਂ ਨੂੰ
ਆ ਕੈਂਪ ਖੜਾ
ਮੈਂ ਉਹਨੇ
ਸਮਝਾਓਗੇ।
ਖੜ ਸਿੱਧਾ ਸਿੱਧੀ ਹੋ ਕੇ ਬੈ
ਮੈਡੀਕਲ ਸਟੋਰ ਵਾਲੇ ਦਾ ਨਾਮ ਦੱਸੀ ਪਤ ਕੀ ਹੈ? ਮੈਡੀਕਲ ਸਟੋਰ ਵਾਲੇ ਦਾ ਨਾਮ ਕੀ ਹੈ?
ਇੱਥੋਂ ਦੀ ਰਹਿਣ ਵਾਲੀ ਦੱਸ
ਇਹ ਤੋਂ ਨਾ ਇੰਨੀ ਇੰਨਾ ਇਹਦਾ ਵਿਚਾਰੀ ਦਾ ਬੇਸੁੱਧਾ, ਇਹ ਮੈਡੀਕਲ ਸਟੋਰ ਵਾਲੇ ਦਾ ਨਾਮ ਨਹੀਂ ਇਹ ਤੋਂ ਲਿਆ ਯਾਰ। ਜੀਭ ਇਹਦੀ ਕੰਬੀ, ਯਾਨੀ ਕਿ ਨਸ਼ੇ ਨਾਲ ਕੰਬੀ ਕੰਬ ਰਹੀ ਹੈ ਤੇ ਬੋਲਿਆ ਨਹੀਂ ਜਾ ਰਿਹਾ। ਪਰ ਮੈਂ ਉਹ ਮੈਡੀਕਲ ਸਟੋਰ ਵਾਲੇ ਨੂੰ।
ਆਈ ਆ ਰੋਡ ਚੁੱਕਦੇ ਇੱਥੋਂ।
ਐਸਐਚਓ ਥਾਣਾ ਕੋਟ ਈਸੇ ਖਾਂ। ਅੱਜ ਇੱਕ ਵੀਡੀਓ ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਜਿਸ ਵਿੱਚ ਕੁਝ ਪ੍ਰਾਈਵੇਟ ਵਿਅਕਤੀਆਂ ਵੱਲੋਂ ਲੜਕੀ ਦੇ ਪ੍ਰੈਗਾ ਕੈਪਸੂਲ ਖਾਦੇ ਹੋਣ ਬਾਰੇ ਜਾਂ ਕੋਈ ਹੋਰ ਨਸ਼ਾ ਕੀਤੇ ਹੋਣ ਬਾਰੇ ਪੁੱਛਗਿੱਛ ਕੀਤੀ ਜਾ ਰਹੀ ਆ, ਜੋ ਇਸ ਸੰਬੰਧੀ ਅਸੀਂ ਲੜਕੀ ਦਾ ਐਡਰੈਸ ਵੈਰੀਫਾਈ ਕਰ ਰਹੇ ਹਾਂ। ਲੜਕੀ ਦਾ ਐਡਰੈਸ ਵੈਰੀਫਾਈ ਕਰਕੇ ਤੇ ਲੜਕੀ ਪਾਸੋਂ ਪੁੱਛਗਿੱਛ ਕਰਕੇ ਅਸੀਂ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ ਤੇ ਜੇਕਰ ਲੜਕੀ ਨੂੰ ਕਿਸੇ ਮੈਡੀਕਲ ਟ੍ਰੀਟਮੈਂਟ ਦੀ ਜ਼ਰੂਰਤ ਹੋਈ ਤਾਂ ਉਸ ਦਾ ਲਿਹਾਜ਼ਾ ਮੈਡੀਕਲ ਟ੍ਰੀਟਮੈਂਟ ਵੀ ਕਰਵਾਇਆ ਜਾਏਗਾ। Thank you so much.